ਪੇਸ਼ ਹੈ ਜੀ ਨਾਵਲ ਪੂਰਨਮਾਸ਼ੀ ਭਾਗ 20ਵਾਂ। ਰੂਪ ਦਾ ਦਿਲ ਬੇਕਰਾਰ ਸੀ। ਉਹ ਕਿਸੇ ਨਾ ਕਿਸੇ ਤਰ੍ਹਾਂ ਚੰਨੋ ਨੂੰ ਆਪਣੇ ਘਰ ਪ੍ਰਾਹੁਣੀ ਵੇਖਣਾ ਚਾਹੁੰਦਾ ਸੀ। ਕੁਝ ਝਿਜਕਦਾ, ਕੁਝ ਹੱਸਦਾ ਉਹ ਪ੍ਰਸਿੰਨੀ ਕੋਲ ਚਲਾ ਗਿਆ। ਉਹ ਮੰਜੀ ਉੱਤੇ ਪਈ ਮੁੰਡੇ ਨੂੰ ਦੁੱਧ ਪਿਆ ਰਹੀ ਸੀ। ਹੱਸੇ ਕਾਹਤੋਂ ਹੋ? ਐਵੇਂ ਹੀ। ਹਾਸਾ ਉਸਦੇ ਬੁੱਲ੍ਹਾਂ ਵਿੱਚੋਂ ਮੱਲੋ ਜ਼ੋਰੀ ਫੁੱਟ ਰਿਹਾ ਸੀ ਅਤੇ ਕਿਸੇ ਗੱਲ ਦੀ ਅੱਖਾਂ ਗਵਾਹੀ ਦੇ ਰਹੀਆਂ ਸਨ। ਸੰਤੀ ਦੀ ਭਤੀਜੀ ਚੰਨੋ ਆਈ ਏ, ਰੂਪ ਨੇ ਥੋੜ੍ਹਾ ਝੇਪਰਦਿਆਂ ਕਿਹਾ। ਸਹੁੰ ਖਾ ਤਾਂ। ਪ੍ਰਸਿੰਨੀ ਦੀਆਂ ਅੱਖਾਂ ਸਾਹਵੇਂ ਚੰਨੋ ਦੀ ਦੱਸੀ ਪਿਆਰ ਕਹਾਣੀ ਇੱਕ ਪਲ ਲਈ ਸਾਕਾਰ ਹੋ ਗਈ। ਤੂੰ ਉਸ ਨੂੰ ਕਿਸੇ ਤਰ੍ਹਾਂ ਆਪਣੇ ਘਰ ਲੈ ਆ, ਨਾਲੇ ਆਥਣ ਦੀ ਰੋਟੀ ਦੋਹਾਂ ਨੂੰ ਵਰ ਜਾਵੀਂ। ਮੁੰਡੇ ਨੂੰ ਸਮਾ ਕੇ ਮੈਂ ਹੁਣੇ ਲੈ ਆਉਂਦੀ ਹਾਂ। ਇਹ ਕਿਹੜੀ ਗੱਲ ਐ? ਅਸਲ ਵਿੱਚ ਪ੍ਰਸਿੰਨੀ ਚੰਨੋ ਨੂੰ ਦੇਖਣ ਲਈ ਆਪ ਉਤਾਵਲੀ ਹੋ ਗਈ ਸੀ। ਮੁੰਡੇ ਨੇ ਊਂਘਦਿਆਂ ਬੰਨ ਤੋੜ ਦਿੱਤਾ ਅਤੇ ਸੌਂਦਾ ਜਾ ਰਿਹਾ ਸੀ। ਉਸ ਨਿੱਕੀ ਜਿਹੀ ਮੰਜੀ ਉੱਤੇ ਪਾਟੀ ਦਰੀ ਅਤੇ ਉਸ ਉੱਤੇ ਦੋ ਤਿੰਨ ਪੋਤੜੇ ਵਿਛਾ ਕੇ ਮੁੰਡੇ ਨੂੰ ਪਾ ਦਿੱਤਾ। ਥੋੜ੍ਹਾ ਥਾਪੜ ਦੇਣ ਨਾਲ ਮੁੰਡਾ ਘੂਕ ਸੌਂ ਗਿਆ। ਮੁੜ ਉਸ ਮੁੰਡੇ ਹੱਥ ਧੋ ਕੇ ਘੱਗਰਾ ਪਾਇਆ ਅਤੇ ਹਲਕੇ ਪਿਆਜ਼ੀ ਰੰਗ ਦੀ ਚੁੰਨੀ ਲਈ ਬੁੱਕਲ ਮਾਰੀ ਰੂਪ ਵੱਲ ਥੋੜ੍ਹੀ ਮੁਸਕਰਾ ਕੇ ਸੰਤੀ ਦੇ ਘਰ ਨੂੰ ਤੁਰ ਪਈ। ਜਦੋਂ ਸੰਤੀ ਦੇ ਘਰ ਪਹੁੰਚੀ, ਸੁਭਾਤ ਵਿੱਚ ਦੋ ਮੁਟਿਆਰਾਂ ਮੰਜੇ ਉੱਤੇ ਬੈਠੀਆਂ ਤੱਕਿਆ। ਉਹ ਹੁਣੇ ਰੋਟੀ ਖਾ ਕੇ ਹਟੀਆਂ ਸਨ। ਪ੍ਰਸਿੰਨੀ ਨੇ ਸੰਤੀ ਨੂੰ ਰਸੋਈ ਵਿੱਚ ਬੈਠੀ ਵੇਖ ਕੇ ਕਿਹਾ, ਮੱਥਾ ਟੇਕਦੀ ਆਂ ਅੰਮਾ ਜੀ। ਗੁਰੂ ਭਲਾ ਕਰੇ, ਬੱਚਾ ਜੀਵੇ, ਬੁੱਢ ਸੁਹਾਗਣ। ਸੰਤੀ ਨੇ ਅਸੀਸਾਂ ਦਿੰਦਿਆਂ ਚੰਨੋ ਵੱਲ ਮੂੰਹ ਭੁਆਇਆ। ਇਹ ਰੂਪ ਦੀ ਵਹੁਟੀ ਐ ਪ੍ਰਸਿੰਨੀ। ਚੰਨੋ ਦੀਆਂ ਅੱਖਾਂ ਇੱਕ ਵਾਰ ਹੀ ਚਮਕੀਆਂ। ਉਸ ਮੰਜੇ ਤੋਂ ਉੱਠ ਕੇ ਪ੍ਰਸਿੰਨੀ ਨੂੰ ਇਸ ਤਰ੍ਹਾਂ ਜੱਫੀ ਵਿੱਚ ਘੁੱਟ ਲਿਆ ਜਿਵੇਂ ਉਹ ਆਪਣੀ ਪਰਦੇਸੋਂ ਆਈ ਸਕੀ ਭੈਣ ਨੂੰ ਮਿਲ ਰਹੀ ਹੋਵੇ। ਆ ਨੀ ਭੈਣੇ, ਚੰਨੋ ਦੀ ਖੁਸ਼ੀ ਦਿਲ ਨਾਲ ਭਰ ਗਿਆ। ਰਾਮ ਸੱਤ ਭਾਬੀ, ਸਾਮੋ ਨੇ ਪ੍ਰਸਿੰਨੀ ਨੂੰ ਆਖਿਆ। ਸਤਿ ਸ੍ਰੀ ਅਕਾਲ ਬੀਬੀ। ਚੰਨੋ ਨੇ ਪ੍ਰਸਿੰਨੀ ਨੂੰ ਗਲਵੱਕੜੀ ਸਮੇਤ ਮੰਜੇ ਤੇ ਬਹਾ ਲਿਆ। ਉਹ ਉਸ ਦੇ ਹੁਸਨ ਅਤੇ ਨਕਸ਼ਾਂ ਨੂੰ ਤੱਕ-ਤੱਕ ਬਹੁਤ ਹੀ ਪ੍ਰਸੰਨ ਹੋ ਰਹੀ ਸੀ। ਭੈਣੇ, ਤੂੰ ਤਾਂ ਸੱਚੀ ਮੁੱਚੀ ਚੰਨੋ ਐ। ਸ਼ਾਮੋ ਅਤੇ ਸੰਤੀ ਵੀ ਹੱਸ ਪਈਆਂ। ਸੰਤੀ ਪ੍ਰਸਿੰਨੀ ਨੂੰ ਸੰਬੋਧਨ ਕਰਕੇ ਬੋਲੀ, ਤੇਰੇ ਸਾਕ ਤੋਂ ਪਹਿਲਾਂ ਰੂਪ ਨੂੰ ਚੰਨੋ ਦਾ ਸਾਕ ਹੁੰਦਾ ਸੀ। ਮੈਨੂੰ ਪਤਾ ਏ ਅੰਮਾ ਜੀ। ਭੂਆ, ਮਾਲ ਗਰੀਬਾਂ ਦਾ ਖੋਹ ਜ਼ੋਰਾਵਰ ਲੈਂਦੇ। ਚੰਨੋ ਨੇ ਅਸਲੀਅਤ ਨੂੰ ਇੱਕ ਤਰ੍ਹਾਂ ਹਾਸੇ ਵਿੱਚ ਟਾਲ ਦਿੱਤਾ। ਉਂਝ ਉਸ ਦੇ ਅੰਦਰ ਪ੍ਰਸਿੰਨੀ ਨੂੰ ਵੇਖ ਕੇ ਖੁਸ਼ੀ ਦੇ ਨਾਲ ਰਸ਼ਕ ਵੀ ਜਾਗ ਪਿਆ ਸੀ। ਭੈਣ, ਆਪਾਂ ਹੁਣ ਅੱਧੇ ਅੱਧ ਕਰ ਲੈਂਦੀਆਂ ਹਾਂ। ਪ੍ਰਸਿੰਨੀ ਦੇ ਚਿਹਰੇ ਤੇ ਖੇੜਾ ਸੀ ਅਤੇ ਸਾੜੇ ਦਾ ਭੋਰਾ ਨਿਸ਼ਾਨ ਤੱਕ ਨਹੀਂ ਸੀ। ਪਰ ਹਾਂ, ਵਧੇਰੇ ਗਹੁ ਨਾਲ ਤੱਕਦਿਆਂ ਜਣੇਪੇ ਦਾ ਅਸਰ ਜ਼ਰੂਰ ਦਿਸਦਾ ਸੀ। ਚੰਨੋ ਨੂੰ ਪ੍ਰਸਿੰਨੀ ਦਾ ਵਿਸ਼ਾਲ ਜਿਗਰਾ ਮੋਹ ਗਿਆ ਅਤੇ ਉਹ ਆਪਣੀ ਗੱਲ ਦੇ ਅੰਦਰੋਂ ਅੰਦਰ ਪਛਤਾਵਾ ਕਰਨ ਲੱਗੀ।
ਮੈਂ ਤਾਂ ਅੰਮਾ ਜੀ ਦੋਹਾਂ ਬੀਬੀਆਂ ਨੂੰ ਲੈਣ ਆਈ ਆਂ। ਜੇ ਤੂੰ ਨਾ ਵੀ ਆਉਂਦੀ, ਅਸਾਂ ਆਪ ਹੀ ਆ ਜਾਣਾ ਸੀ। ਤੇਰਾ ਮੁੰਡਾ ਵੀ ਵੇਖਣਾ ਏ। ਸ਼ਾਮੋ ਨੇ ਵਿੱਚੋਂ ਹੀ ਉੱਤਰ ਦਿੱਤਾ। ਜਦੋਂ ਇਹ ਜਾਣ ਵਾਲੀਆਂ ਨੇ, ਮੈਂ ਕੌਣ ਆਂ ਰੋਕਣ ਵਾਲੀ? ਨਹੀਂ ਅੰਮਾ ਜੀ, ਤੂੰ ਖੁਸ਼ ਹੋ ਕੇ ਘੱਲੇਂ ਤਾਂ। ਪਰਸੀਨੀ ਨੇ ਸੰਤੀ ਦੀ ਵਡਿਆਈ ਕਰਦਿਆਂ ਕਿਹਾ। ਇਹ ਤਾਂ ਕੱਲ੍ਹ ਆਥਣੇ ਕਹਿੰਦੀਆਂ ਸਨ, ਰੂਪ ਦੀ ਵਹੁਟੀ ਵੇਖਣੀ ਏ। ਸੰਤੀ ਨੇ ਇੱਕ ਤਰ੍ਹਾਂ ਰਜ਼ਾਮੰਦੀ ਜ਼ਾਹਰ ਕਰ ਦਿੱਤੀ। ਚੰਨੋ ਨੇ ਬੇਵੱਸ ਹੁੰਦਿਆਂ ਇੱਕ ਵਾਰ ਫਿਰ ਪਰਸੀਨੀ ਨੂੰ ਘੁੱਟ ਲਿਆ। ਉਸ ਦਾ ਅਨੁਭਵ ਕਿਸੇ ਰੰਗਲੇ ਪਿਆਰ ਵਿੱਚ ਗੜੁੰਦ ਸੀ। ਘੁੱਟਦਿਆਂ ਪਰਸੀਨੀ ਨੂੰ ਥਣਾਂ ਵਿੱਚੋਂ ਦੁੱਧ ਸਿੰਪਿਆ। ਤੂੰ ਪੇਕੀਂ ਕਾਹਤੋਂ ਨਹੀਂ ਰਹੀ? ਚੰਨੋ ਇਸ ਸਵਾਲ ਵਿੱਚ ਬਹੁਤ ਕੁਝ ਪੁੱਛ ਗਈ। ਇੱਥੇ ਭੂਆ ਨੇ ਸਾਂਭ ਲਿਆ ਸੀ ਅਤੇ ਸਰਦਾਰ ਜੀ ਨੇ ਆਣ ਕੇ ਨਹੀਂ ਜਾਣ ਦਿੱਤਾ ਸੀ। ਥੋੜ੍ਹਾ ਸਮਾਂ ਹੋਰ ਦੋ ਚਾਰ ਗੱਲਾਂ ਹੋਈਆਂ, ਮੁੜ ਪਰਸੀਨੀ ਨੇ ਉੱਠਦਿਆਂ ਕਿਹਾ, ਆਓ ਬੀਬੀ ਚੱਲੀਏ, ਮੁੰਡਾ ਵੀ ਜਾਗ ਪਊਗਾ, ਉਹਨੂੰ ਸੁਆ ਕੇ ਆਈ ਸੀ। ਚੱਲੀਏ, ਚੱਲ ਚੰਗਾ, ਚੰਨੋ ਨੇ ਉੱਤਰ ਦਿੱਤਾ। ਉਹ ਉੱਠ ਕੇ ਦੋਵੇਂ ਤੁਰ ਪਈਆਂ। ਚੰਨੋ ਨੇ ਆਪਣੀ ਗਠੜੀ ਵਿੱਚੋਂ ਕੱਪੜੇ ਕੱਢ ਕੇ ਹੱਥ ਵਿੱਚ ਫੜੇ। ਪਰਸੀਨੀ ਨੇ ਤੁਰਦਿਆਂ ਸੰਤੀ ਨੂੰ ਕਿਹਾ, ਆਥਣੇ ਅੰਮਾ ਜੀ ਇਹ ਰੋਟੀ ਉੱਧਰ ਹੀ ਖਾਣਗੀਆਂ। ਕੁੜੇ, ਇੱਧਰ ਵੀ ਰੋਟੀ ਤੁਹਾਡੀ ਏ। ਨਹੀਂ ਅੰਮਾ ਜੀ, ਤੂੰ ਰੋਟੀ ਨਾ ਪਕਾਈਂ। ਪਰਸੀਨੀ ਨੇ ਪਿੱਛੇ-ਪਿੱਛੇ ਦੋਵੇਂ ਸਹੇਲੀਆਂ ਤੋਰ ਲਈਆਂ। ਰਾਹ ਵਿੱਚ ਕੁਦਰਤੀ ਉਹਨਾਂ ਨੂੰ ਬਚਨੋ ਮਿਲ ਪਈ। ਪਰਸੀਨੀ ਨੇ ਉਸ ਨੂੰ ਕਦੇ ਭੁੱਲ ਕੇ ਵੀ ਨਹੀਂ ਬੁਲਾਇਆ ਸੀ, ਪਰ ਬਚਨੋ ਛਿੱਥੀ ਪੈ ਕੇ ਵੀ ਉਸ ਨੂੰ ਬੁਲਾ ਲਿਆ ਕਰਦੀ ਸੀ। ਮੁਟਿਆਰ ਅਤੇ ਸੁਨੱਖੀਆਂ ਕੁੜੀਆਂ ਨੂੰ ਪਰਸੀਨੀ ਦੇ ਨਾਲ ਵੇਖ ਕੇ ਬਚਨੋ ਨੇ ਪੁੱਛਿਆ, ਦਰਾਣੀਏ, ਪ੍ਰਾਹੁਣੀਆਂ ਕਿੱਥੋਂ ਏ? ਕਪੂਰਿਆਂ ਤੋਂ ਏ ਬੇਬੇ, ਪਰਸੀਨੀ ਨੇ ਬਚਨੋ ਨੂੰ ਮਚਾਉਣ ਲਈ ਕਹਿ ਦਿੱਤਾ। ਬਚਨੋ ਦੇ ਸੁਣ ਕੇ ਦੰਦ ਜੁੜ ਗਏ। ਉਸ ਹੋਰ ਕੁਝ ਵੀ ਨਾ ਪੁੱਛਿਆ ਤੇ ਹੈਰਾਨੀ ਵਿੱਚ ਧੱਕਾ ਖਾ ਕੇ ਰਹਿ ਗਈ। ਉਸ ਦੇ ਹੁਸ਼ਿਆਰ ਅਨੁਭਵ ਨੇ ਤਾੜਿਆ, ਇਹ ਤਾਂ ਉਹੀ ਹਨ ਤੇ ਆਈਆਂ ਵੀ ਸੰਤੀ ਦੇ ਘਰੋਂ ਹਨ। ਫਿਰ ਉਹ ਰੂਪ ਅਤੇ ਚੰਨੋ ਦੀ ਜੋੜੀ ਬਾਰੇ ਵਿੱਚੇ ਵਿੱਚ ਪਛਤਾਵਾ ਕਰਨ ਲੱਗੀ, ਮੈਂ ਕਾਹਨੂੰ ਭਾਨੀ ਮਾਰਨੀ ਸੀ। ਜਦ ਮਨੁੱਖ ਦਾ ਸੁਆਰਥ ਨਾਕਾਮੀ ਵਿੱਚ ਬਦਲ ਜਾਵੇ, ਉਸ ਨੂੰ ਆਪਣੀ ਗਲਤੀ 'ਤੇ ਅਫ਼ਸੋਸ ਹੋ ਜਾਂਦਾ ਹੈ। ਭਾਬੀ, ਚਲਾਂ ਜਿਹੀ ਇਹ ਕੌਣ ਸੀ? ਸ਼ਾਮੋ ਨੇ ਥੋੜ੍ਹਾ ਪਿਛਾਂਹ ਤੱਕਿਆ। ਪਰਸੀਨੀ ਤੇ ਸਾਮੋ ਹੱਸ ਪਈਆਂ। ਉਹਨਾਂ ਬਚਨੋ ਬਾਰੇ ਕੋਈ ਗੱਲ ਨਾ ਕੀਤੀ ਅਤੇ ਗੁੱਝੇ-ਗੁੱਝੇ ਹਾਸੇ ਵਿੱਚ ਘਰ ਪੁੱਜ ਗਈਆਂ। ਹਵਾ ਦੇ ਜ਼ੋਰ ਨਾਲ ਟਲਿਆ ਬੱਦਲ ਮੁੜ ਗੇੜ ਖਾ ਆਇਆ। ਪਰਸੀਨੀ ਨੇ ਬੱਦਲ ਵੱਲ ਤੱਕਦਿਆਂ ਕਿਹਾ, ਮੀਂਹ ਵੀ ਜ਼ਰੂਰ ਆਊਗਾ। ਜੇ ਅੱਜ ਨਾ ਮੀਂਹ ਪਿਆ, ਫੇਰ ਕਦੋਂ ਪਊਗਾ? ਰੂਪ ਨੇ ਸਵਾਤ ਵਿੱਚੋਂ ਨਿਕਲਦਿਆਂ ਫੱਟ ਉੱਤਰ ਦੇ ਮਾਰਿਆ। ਸਾਰੀਆਂ ਹੱਸ ਪਈਆਂ। ਰੂਪ ਦੀ ਖੁਸ਼ੀ ਨੇ ਪਰ ਫੈਲਾਂਦਿਆਂ ਆਖਿਆ, ਸਹੁੰ ਮਹਾਰਾਜ ਦੀ, ਤਾਂ ਘਰ ਭਰ ਗਿਆ। ਜੀ ਕਰਦਾ ਏ ਸਾਰੀਆਂ ਨੂੰ ਕੁੰਡਾ ਮਾਰ ਕੇ ਅੰਦਰੇ ਡੱਕ ਲਵਾਂ। ਚੰਨੋ ਦੇ ਦਿਲ ਵਿੱਚ ਰੂਪ ਅਤੇ ਉਸਦੇ ਘਰ ਨੂੰ ਵੇਖ ਕੇ ਇੱਕ ਚੀਸ ਉੱਠੀ, ਕਦੇ ਮੈਂ ਇਸ ਘਰ ਦੀ ਮਾਲਕਣ ਹੋਣਾ ਸੀ। ਉਸ ਬਾਹਰ ਆਉਂਦੇ ਹੌਂਕੇ ਨੂੰ ਅੰਦਰ ਮੋੜ ਲਿਆ। ਨਾਕਾਮ ਲਾਰੇ ਮੁੜ-ਮੁੜ ਜ਼ਿੰਦਗੀ ਵਿੱਚ ਘੁਮੇਰੀਆਂ ਪਾਉਂਦੇ ਹਨ। ਯਾਦ ਉਹ ਅਹਿਸਾਸ ਹੈ ਜਿਹੜਾ ਗੁਜ਼ਰ ਗਏ ਨੂੰ ਜ਼ਿੰਦਗੀ ਵਿੱਚ ਮੋੜਦਾ ਹੈ।
ਅਹਿਸਾਸ ਅਵੇਸ ਨੂੰ ਹਲੂਣ ਦਿੰਦਾ ਹੈ ਅਤੇ ਪ੍ਰਕਿਰਤੀ ਦੇ ਸਾਜ਼ ਵਿੱਚ ਵਿਰਾਗ ਦੇ ਚੀਰ ਪੈਣੇ ਸ਼ੁਰੂ ਹੋ ਜਾਂਦੇ ਹਨ। ਉਹਨਾਂ ਸਾਰਿਆਂ ਵਿਚਕਾਰ ਖੁਸ਼ੀ ਦੇ ਬੋਲ ਉੱਚੇ ਹੁੰਦੇ ਗਏ ਅਤੇ ਰੌਲੇ ਦੇ ਕਾਰਨ ਮੁੰਡਾ ਜਾਗ ਪਿਆ। ਉਸ ਰੋਂਦਿਆਂ ਮਲਮਲ ਦੇ ਕੱਪੜੇ ਵਿੱਚ ਲੱਤਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਚੰਨੋ ਧਰਵਕ ਕੇ ਮੁੰਡੇ ਵੱਲ ਵਧੀ, ਜਿਵੇਂ ਉਸ ਦੇ ਕਾਲਜੇ ਵਿੱਚ ਰੁੱਗ ਭਰਿਆ ਹੋਵੇ। "ਆ ਗਾ ਮੇਰੇ ਪੂਰਨਾ," ਚੰਨੋ ਨੇ ਮੁੰਡੇ ਦੇ ਮੂੰਹ 'ਤੇ ਮਲਮਲ ਦਾ ਕੱਪੜਾ ਲਾਹੁੰਦਿਆਂ ਕਿਹਾ। ਮੁੰਡੇ ਦਾ ਚਿਹਰਾ ਤੱਕ ਕੇ ਰੂਪ ਵੱਲ ਤੱਕਿਆ, ਮੁੜ ਪਰਸਿੰਨੀ ਵੱਲ ਨਜ਼ਰਾਂ ਫੇਰੀਆਂ। ਉਹ ਛੰਨਿਆਂ ਵਿੱਚ ਦੁੱਧ ਲਾਹ ਰਹੀ ਸੀ। ਚੰਨੋ ਕਹਿਣਾ ਚਾਹੁੰਦੀ ਸੀ, ਮੁੰਡਾ ਤੁਹਾਡੇ 'ਤੇ ਨਹੀਂ, ਇਸ ਦੇ ਚਿਹਨ ਚੱਕਰ ਮੇਰੇ ਨਾਲ ਮਿਲਦੇ ਹਨ। ਇਹ ਤਾਂ ਮੇਰੇ ਅਰਮਾਨ ਹੀ ਸਾਕਾਰ ਹੋ ਗਏ ਹਨ। ਮੁੰਡੇ ਦਾ ਨਾਂ ਕੀ ਰੱਖਿਆ ਏ? ਪੂਰਨ। ਰੂਪ ਕਿਸੇ ਰੱਜੀ ਖੁਸ਼ੀ ਵਿੱਚ ਮਿੱਠੇ ਮਖੌਲ ਨਾਲ ਮੁਸਕਰਾ ਰਿਹਾ ਸੀ। ਸੱਚੀਂ? ਪਰਸਿੰਨੀ, ਤੂੰ ਦੱਸ? ਚੰਨੋ ਨੇ ਰੂਪ ਵੱਲੋਂ ਨਜ਼ਰਾਂ ਹਟਾ ਕੇ ਪਰਸਿੰਨੀ ਤੋਂ ਪੁੱਛਿਆ। ਹਾਲੇ ਤਾਂ ਕੋਈ ਰੱਖਿਆ ਨਹੀਂ, ਸੁੱਖ ਨਾਲ 2 ਮਹੀਨਿਆਂ ਦਾ ਹੋ ਗਿਆ ਏ। ਚੰਨੋ ਨੇ ਆਉਂਦਿਆਂ ਰੱਖ ਤਾ ਪੂਰਨ। ਬਸ ਇਹੀ ਨਾਂ ਏ ਹੁਣ ਮੁੰਡੇ ਦਾ। ਰੂਪ ਨੂੰ ਚੰਨੋ ਦਾ ਰੱਖਿਆ ਨਾਂ ਵਧੇਰੇ ਤਸੱਲੀ ਦਿੰਦਾ ਸੀ। ਉਸ ਚੰਨੋ ਦੇ ਪਹਿਲੇ ਬੋਲ ਤੋਂ ਹੀ ਮਨ ਬਣਾ ਲਿਆ ਸੀ ਕਿ ਮੁੰਡੇ ਦਾ ਨਾਂ ਪੂਰਨ ਰੱਖਣਾ ਏ। ਜੀਜਾ ਬਾਹਰ ਨੱਤੀਆਂ ਦੀ ਜੋੜੀ ਵਿੱਚ ਤੇਰੀ ਸਾਲੀ ਨੱਚਦੀ। ਆਪਣੇ ਵਾਅਦੇ ਅਨੁਸਾਰ ਕਰਮਾ ਕਪੂਰੀਂ ਆ ਗਿਆ। ਤੀਆਂ ਦੇ ਆਖ਼ਰੀ ਦਿਨ ਸਨ। ਕਾਲੀਆਂ ਘਟਾਂ ਨਿੱਤ ਅਸਮਾਨ 'ਤੇ ਬਿਫਰੀਆਂ ਫਿਰਦੀਆਂ ਰਹਿੰਦੀਆਂ ਸਨ। ਕਦੇ ਵਰ੍ਹਦੀਆਂ, ਕਦੇ ਹਵਾ ਦਾ ਜ਼ੋਰ ਉਹਨਾਂ ਨੂੰ ਉਡਾ ਕੇ ਲੈ ਜਾਂਦਾ। ਪੀਂਘਾਂ ਦੀ ਚੜ੍ਹਾਈ ਆਸਮਾਨ ਚੀਰਦੀ ਸੀ। ਕੁੜੀਆਂ ਦੇ ਉੱਡਦੇ ਰੰਗ-ਬਰੰਗੇ ਪੱਲੇ ਅਤੇ ਨੱਚਦੇ ਅਰਮਾਨ ਚਾਅ ਜ਼ਿੰਦਗੀ ਨੂੰ ਚੂੰਡੀਆਂ ਭਰ-ਭਰ ਜਗਾ ਰਹੇ ਸਨ। ਜਵਾਨੀ ਬੇਫ਼ਿਕਰ ਹੁਲਾਰੇ ਖਾ ਰਹੀ ਸੀ। ਵਿਆਹੀਆਂ ਤੇ ਕੁਆਰੀਆਂ ਦੀ ਮੁਟਿਆਰ ਨਜ਼ਰ ਨੇ ਸਾਰੀ ਫ਼ਿਜ਼ਾ ਨੂੰ ਨਸ਼ਿਆ ਦਿੱਤਾ ਸੀ। ਕਰਮਾ ਜਾਣ ਬੁੱਝ ਕੇ ਤ੍ਰਿਵੇਣੀ ਕੋਲ ਦੀ ਲੰਘਿਆ। ਉਸ ਦੇ ਲਹੂ ਵਿੱਚ ਕੁਝ ਝਸਕ ਰਿਹਾ ਸੀ। ਉਹ ਆਪਣੇ ਵਲਵਲੇ ਸਾਲੀਆਂ ਦੇ ਗੀਤ ਅਤੇ ਰੋਮਾਂਚ ਵਿੱਚ ਬਿੰਨ੍ਹੇ ਜਾਣਾ ਲੋੜਦਾ ਸੀ। ਜਦ ਕੁੜੀਆਂ ਨੇ ਉਸ ਨੂੰ ਆਉਂਦਿਆਂ ਵੇਖਿਆ, ਉਹ ਗਿੱਧਾ ਰਾਹ ਦੇ ਲਾਗੇ ਆ ਕੇ ਪਾਉਣਾ ਸ਼ੁਰੂ ਕਰ ਦਿੱਤਾ। ਕਰਮਾ ਆਪ ਮੁਹਾਰੇ ਮੁਸਕਾ ਪਿਆ, ਇਹ ਜ਼ਰੂਰ ਕੋਈ ਇੱਲਤ ਕਰਨਗੀਆਂ। ਉਸ ਟੇਢ ਵੱਟ ਕੇ ਲੰਘਣਾ ਹੇਠੀ ਸਮਝਿਆ ਅਤੇ ਜੀਅ ਭਿਆਣਾ ਸਿੱਧਾ ਤੁਰ ਆਇਆ। ਸ਼ਾਮੋ ਨੇ ਉਸ ਨੂੰ ਰੋਕਣ ਲਈ ਬੋਲੀ ਪਾਈ, "ਜੀਜਾ ਬਾਹਰ ਜਾ ਦੀਵਾਨੀ ਖੋਟੀ, ਸਾਲੀਆਂ ਦਾ ਮਾਨ ਰੱਖ ਲੈ।" ਪਰ ਜੀਜਾ ਨੀਵੀਂ ਪਾ ਕੇ ਕਾਹਲੀ ਨਾਲ ਲੰਘ ਗਿਆ। ਉਸ ਦੇ ਅਰਮਾਨ ਸ਼ਰਮਾ ਗਏ ਸਨ ਅਤੇ ਧੜਕਣ ਸੁਭਾਵਿਕ ਡਰ ਵਿੱਚ ਪਿਘਲ ਗਈ ਸੀ। ਚੰਨੋ ਦੀ ਇੱਕ ਰਾਜ਼ਦਾਰ ਕੁੜੀ ਨੇ ਉਸ ਨੂੰ ਸੇਲੇ ਚੋਭ ਦਿੰਦਿਆਂ ਬੋਲੀ ਪਾਈ, "ਗੋਰੇ ਰੰਗ ਦੀ ਕਦਰ ਨਾ ਪਾਈ ਬਾਪੂ ਤੇਰੇ ਕੁੜਮਾਂ ਨੇ।" ਚੰਨੋ ਨੇ ਠਰਮੇ ਨਾਲ ਕੁੜੀ ਦੀ ਟੋਕ ਦਾ ਉੱਤਰ ਦਿੱਤਾ, "ਨਿੰਦੀਏ ਨਾ ਮਾਲਕ ਨੂੰ, ਭਾਵੇਂ ਹੋਵੇ ਕੰਬਲੀ ਤੋਂ ਕਾਲਾ।"
ਕੁੜੀਆਂ ਨੂੰ ਆਪਣੇ ਅਰਮਾਨ ਸਾਂਝੇ ਕਰਨ ਦੇ ਬਹੁਤ ਘੱਟ ਮੌਕੇ ਮਿਲਦੇ ਹਨ। ਤੀਆਂ ਵਿੱਚ ਉਹ ਲੋਕ ਗੀਤ ਰਾਹੀਂ ਅਤੇ ਆਪਣੇ ਦਿਲ ਦੀ ਸਹੀ ਤਰਜਮਾਨੀ ਕਰਦੀਆਂ ਨੇ। ਸ਼ਾਮੋ ਨੇ ਬੋਲੀ ਪਾ ਕੇ ਦਿਲ ਨੂੰ ਹੁੰਗਾਲ ਮਾਰਿਆ। ਘਰ ਨੀ ਟੋਲਦੀਆਂ, ਬਰ ਨੀ ਟੋਲਦੀਆਂ, ਬਦਲੇ ਖੋਰੀਆਂ ਮਾਵਾਂ, ਨਿੱਕੇ ਜਿਹੇ ਮੁੰਡ ਨੂੰ ਵਿਆਹ ਕਰ ਦਿੰਦੀਆਂ, ਦੇ ਕੇ ਚਾਰ ਕੁ ਲਾਵਾਂ, ਇਸ ਜਵਾਨੀ ਨੂੰ ਕਿਹੜੇ ਖੂਹ ਵਿੱਚ ਪਾਵਾਂ। ਲੋਕ ਗੀਤਾਂ ਵਿੱਚ ਕਾਨੀਆਂ ਚੱਲਦੀਆਂ ਰਹੀਆਂ। ਕੁੜੀਆਂ ਦੇ ਕਟਾਕ ਇੱਕ ਦੂਜੀ 'ਤੇ ਵਾਰ ਕਰਦੇ ਰਹੇ। ਹੁਸ਼ਿਆਰ ਰੋਕ ਕੇ ਮੋੜਾ ਦਿੰਦੀਆਂ ਅਤੇ ਕੁੱਡਰਾਂ ਆਪਣੀ ਸੰਗ ਵਿੱਚ ਇਕੱਠੀਆਂ ਹੁੰਦੀਆਂ ਰਹੀਆਂ। ਅਖੀਰ 'ਤੇ ਚੰਨੋ ਬੋਲੀ ਪਾ ਕੇ ਜ਼ਿੰਦਗੀ ਦੀ ਹਰ ਪਹਿਲੂ ਤੋਂ ਸਹੀ ਤਰਜਮਾਨੀ ਕਰ ਦਿੱਤੀ। ਕਿਉਂ ਨੀ ਧੰਨ ਕੁਰੇ ਮੀਂਹ ਨੀ ਪੈਂਦਾ, ਸੁੱਕੀਆਂ ਵਗਣ ਜ਼ਮੀਨਾਂ, ਰੁੱਖੀ ਤੂੜੀ ਖਾ ਢਾਂਡੇ ਹਾਰ ਗਏ, ਗੱਭਰੂ ਗਿੱਝ ਗਏ ਫੀਮਾਂ, ਤੇਰੀ ਬੈਠਕ ਨੇ ਪੱਟਿਆ ਕਬੂਤਰ ਚੀਨਾ। ਜਦ ਦਿਨ ਛਿਪ ਗਿਆ ਤਦ ਚੰਨੋ ਤੇ ਸ਼ਾਮੋ ਨਾਲ ਕਈ ਕੁੜੀਆਂ ਕਰਮੇ ਨੂੰ ਠੱਠਾ ਮਸ਼ਕਰੀ ਕਰਨ ਲਈ ਆ ਗਈਆਂ। ਕਰਮਾ ਕੁੜੀਆਂ ਵੇਖਦਿਆਂ ਵੇਖਦਿਆਂ ਹੱਸਣ ਲੱਗ ਪਿਆ। ਸ਼ਾਮੋ ਨੇ ਪੈਂਦੀ ਸੱਟੇ ਹੀ ਉਸ ਨੂੰ ਕਿਹਾ, ਕਿਉਂ ਵੇ ਹਰਾਮਦਿਆ, ਰੁਪਏ ਵਾਰਨ ਦਾ ਮਾਰਿਆ ਭੱਜ ਆਇਆ। ਹੁਣ ਦੱਸ, ਜੇ ਕੋਈ ਵੇਖ ਲੈਂਦਾ, ਫਿਰ ਦਾੜ੍ਹੀ ਤਾਂ ਤੇਰੀ ਮੁਨਾਈ ਸੀ, ਤੈਨੂੰ ਸ਼ਰਮ ਕਾਹਦੀ? ਹੁਣ ਤੇਰੇ ਤੋਂ ਈ ਬਟੂਆ ਸੁੱਟ ਦਿੰਦਾਂ। ਕਰਮੇ ਨੇ ਬਟੂਏ ਨੂੰ ਹੱਥ ਪਾਉਂਦਿਆਂ ਉੱਤਰ ਦਿੱਤਾ। ਸ਼ਾਮੋ ਨੇ ਮੰਜੇ ਦੇ ਪਿੱਛੇ ਖਲੋਤੀਆਂ ਦੋ ਕੁੜੀਆਂ ਨੂੰ ਸੈਂਤ ਮਾਰੀ। ਉਹਨਾਂ ਝੱਟ ਬਾਹੀਆਂ ਨੂੰ ਫੜ ਕੇ ਹੱਥ ਪਾ ਕੇ ਮੰਜਾ ਉਲਟਾ ਦਿੱਤਾ ਤੇ ਵਿਚਾਰਾ ਕਰਮਾ ਸਾਹਮਣੇ ਖੜੋਤੀਆਂ ਕੁੜੀਆਂ ਦੇ ਪੈਰਾਂ ਵਿੱਚ ਜਾ ਡਿੱਗਾ। ਸਾਡੇ ਪੈਰੀਂ ਹੱਥ ਨਾ ਲਾ, ਕੁੜੀਆਂ ਨਾਲ ਖਿੱਲੀ ਮਾਰਦਿਆਂ ਸ਼ਾਮੋ ਨੇ ਆਖਿਆ। ਕਰਮਾ ਉੱਠਦਾ ਹੀ ਕੁੜੀਆਂ ਨੂੰ ਫੜਨ ਲਈ ਵਧਿਆ। ਇੱਕ ਵਾਰ 'ਚ ਹੀ ਸਭ ਨੱਠ ਗਈਆਂ, ਪਰ ਉਸ ਸ਼ਾਮੋ ਨੂੰ ਭੱਜ ਕੇ ਖਿਲਾਰ ਲਿਆ ਅਤੇ ਉਸਦੇ ਕੰਨ ਵਿੱਚ ਲਮਕਦੇ ਬਾਲੇ ਨੂੰ ਫੜ ਕੇ ਹੇਠਾਂ ਦੱਬਦਿਆਂ ਕਿਹਾ, ਇੱਛ ਇੱਛ ਬੋਤੀਏ। ਹਾਏ ਮਾਂ ਮਰ ਗਈ। ਪੀੜ ਨਾਲ ਸ਼ਾਮੋ ਨੇ ਹੇਠਾਂ ਬਹਿੰਦਿਆਂ ਪੁਕਾਰਿਆ, ਉੱਠ ਉੱਠ, ਇੱਛ ਇੱਛ, ਹਾਏ ਮੇਰਾ ਕੋਈ ਕਸੂਰ ਨਹੀਂ, ਨੀ ਮਾਂ ਮਰ ਗਈ, ਮੈਂ ਤੈਨੂੰ ਫੇਰ ਨਹੀਂ ਛੇੜਦੀ, ਹਾੜੇ ਹਾੜੇ। ਸ਼ਾਮੋ ਮਿੰਨਤਾਂ ਕਰ ਰਹੀ ਸੀ। ਚੰਨੋ ਤੇ ਭਜਨੋ ਕੋਲ ਖਲੋਤੀਆਂ ਤਮਾਸ਼ਾ ਵੇਖ ਰਹੀਆਂ ਸਨ। ਲੈ ਤੇਰੇ ਵਾਲੇ ਕੀ ਕਰਨੇ ਨੇ? ਕਰਮੇ ਨੇ ਉਸਦੇ ਵਾਲੇ ਵਿੱਚੋਂ ਉਂਗਲ ਕੱਢ ਲਈ। ਸ਼ਾਮੋ ਨੇ ਪਰੇ ਹੁੰਦਿਆਂ ਕਿਹਾ, ਬੇਰੜੇ ਨੇ ਲੌਲ ਹੀ ਤੋੜ ਸੁੱਟੀ ਸੀ। ਅੱਛਾ, ਅਜੇ ਕਸਰ ਰਹਿ ਗਈ, ਜਾ ਵੇ ਜਾ, ਮੈਥੋਂ ਕੁਝ ਹੋਰ ਸੁਣੇਂਗਾ। ਕਰਮੇ ਨੂੰ ਵੀ ਤੀਆਂ 'ਤੇ ਆਉਣ ਦਾ ਸਵਾਦ ਆ ਗਿਆ। ਕੁੜੀਆਂ ਦੀ ਲਵਾਈ ਪੁੱਠੀ ਛਾਲ ਨੂੰ ਯਾਦ ਕਰਕੇ ਉਹ ਆਪਣੇ ਆਪ ਹੱਸੀ ਜਾ ਰਿਹਾ ਸੀ। 2 ਦਿਨ ਰਹਿ ਕੇ ਕਰਮਾ ਚੰਨੋ ਨੂੰ ਆਪਣੇ ਪਿੰਡ ਲੈ ਆਇਆ। ਜਿਉਂ-ਜਿਉਂ ਦਿਨ ਲੰਘਦੇ ਜਾ ਰਹੇ ਸਨ, ਜੋੜੀ ਕਬੀਲਦਾਰੀ ਦੇ ਭਾਰ ਹੇਠ ਵਧੇਰੇ ਹੀ ਦਬਦੀ ਜਾ ਰਹੀ ਸੀ। ਬਿਰਧ ਦੇ ਦੇਣ ਲੈਣ ਦੀ ਮੁਖਤਿਆਰੀ ਕਰਮੇ ਨੂੰ ਸੰਭਾਲ ਦਿੱਤੀ ਸੀ।
ਲੈਣ ਖਾਸ ਹੈ ਨਹੀਂ ਸੀ, ਦੇਣਾ ਉਸ ਦੇ ਵਿਆਹ ਤੋਂ ਮੁੱਕਿਆ ਨਹੀਂ ਸੀ। ਘਰ ਦੀ ਬਹੁਤੀ ਜ਼ਮੀਨ ਹੈ ਨਹੀਂ ਸੀ। ਕਰਮੇ ਨੂੰ ਮਜਬੂਰ ਬਟਾਈ 'ਤੇ ਲੈ ਕੇ ਵਾਹੁਣੀ ਪੈਂਦੀ ਸੀ। ਇਕੱਲੇ ਤੋਂ ਬਾਹਰ ਦਾ ਕੰਮ ਨਹੀਂ ਮੁੱਕਦਾ ਸੀ। ਜੇ ਸਾਂਝੀ ਰਲਾਉਂਦਾ ਸੀ ਤਦ ਬਟਾਈ 'ਤੇ ਜ਼ਮੀਨ ਵਾਹ ਕੇ ਉਸ ਦਾ ਬਚਦਾ ਨਹੀਂ ਸੀ। ਸੀਰੀ ਦਾ ਪੰਜਵਾਂ ਹਿੱਸਾ, ਮਾਲਕ ਦਾ ਅੱਧ, ਢੱਗਿਆਂ ਦਾ ਦਾਣਾ, ਬੀ ਬੋੜਾ ਅਤੇ ਸਰਕਾਰ ਦਾ ਹਾਲੀ ਨਹਿਰੀ ਮਾਮਲਾ ਦੇ ਕੇ ਹਰ ਸਾਲ ਘਾਟੇ ਵਿੱਚ ਜਾਈ ਜਾਂਦਾ ਸੀ। ਤਕੜੀ ਰਕਮ ਉਸ ਦੇ ਸਿਰ ਟੁੱਟ ਜਾਂਦੀ ਸੀ। ਐਤਕੀਂ ਉਸ ਜ਼ਮੀਨ ਬਟਾਈ ਦੀ ਥਾਂ ਚੁਕੌਤੇ 'ਤੇ ਲੈ ਲਈ ਅਤੇ 100 ਰੁਪਈਆ ਸ਼ਾਹੋਂ ਵਿਆਜੂ ਲੈ ਕੇ ਸੀਰੀ ਨੂੰ ਦਿੱਤਾ। ਕਰਮਾ ਨੇਕ ਨੀਅਤ ਦਾ ਕਾਮਾ ਜੱਟ ਸੀ। ਕਿਸੇ ਦੇ ਪੱਠੇ ਵੱਢਣ ਅਤੇ ਬਟਾਈ ਵਾਲਿਆਂ ਨਾਲ ਖ਼ਿਆਨਤ ਕਰਨੀ ਪਾਪ ਸਮਝਦਾ ਸੀ। ਸੱਚੀ ਕਿਰਤ 'ਤੇ ਸਾਰਾ ਸਾਲ ਦੇਹ ਤੋੜ ਕੇ ਕੰਮ ਕਰਨ ਉਪਰੰਤ ਵੀ ਉਸ ਦੀ ਹਾਲਤ ਸੁਧਰੀ ਨਹੀਂ ਸੀ। ਅਸਲ ਵਿੱਚ ਕਮਾਉਣ ਵਾਲਾ ਇਕੱਲਾ ਕਰਮਾ ਸੀ ਤੇ ਖਾਣ ਵਾਲੇ ਪੰਜ ਜੀਅ। ਸ਼ਾਮੋਂ ਬਾਹਰੋਂ ਮਿੱਠੀਆਂ ਮਾਰ ਕੇ ਚਾਰਾ ਅਤੇ ਪੱਕੀ ਫ਼ਸਲ ਵਿੱਚੋਂ ਕਈ ਵਾਰ ਠੁੰਗੇ ਮਾਰ ਜਾਂਦਾ ਸੀ। ਕਰਜ਼ੇ ਦੀ ਝੇਪੋਂ ਕਰਕੇ ਕਰਮਾ ਕੁਝ ਆਖ ਨਹੀਂ ਸੀ ਸਕਦਾ ਤੇ ਲਹੂ ਦਾ ਘੁੱਟ ਭਰ ਕੇ ਰਹਿ ਜਾਂਦਾ। ਗਰੀਬੀ ਅਤੇ ਕਮਜ਼ੋਰੀ ਚੰਗੇ ਭਲੇ ਆਦਮੀ ਨੂੰ ਗੁਲਾਮ ਬਣਾ ਦਿੰਦੀ ਹੈ। ਚੰਨੋ ਦੇ ਦਿਨ ਨੇੜੇ ਆ ਰਹੇ ਸਨ। ਉਸ ਨੂੰ ਲੈਣ ਵਾਸਤੇ ਕਰਤਾਰਾ ਆ ਗਿਆ। ਤੁਰਨ ਤੋਂ ਪਹਿਲਾਂ ਕਰਮੇ ਨੇ ਚੰਨੋ ਨੂੰ ਮੁਸਕਰਾਉਂਦਿਆਂ ਕਿਹਾ, "ਮੈਂ ਤੇਰੀ ਖ਼ਬਰ ਲੈਣ ਆਵਾਂਗਾ। ਜ਼ਰੂਰ ਆ ਜਾਵੀਂ, ਖਣੀ ਮਰ ਈ ਜਾਊਂ। ਤੂੰ ਚੰਦਰੀਆਂ ਬਾਜਾਂ ਕੱਢ।" ਕਰਮੇ ਨੇ ਮਾਮੂਲੀ ਗੁੱਸਾ ਜਣਾਉਂਦਿਆਂ ਕਿਹਾ। ਚੰਨੋ ਵਿਆਹ ਹੋ ਜਾਣ ਪਿੱਛੋਂ ਕਰਤਾਰੇ ਨਾਲ ਬਹੁਤ ਘੱਟ ਬੋਲਦੀ ਸੀ। ਫਿਰ ਵੀ ਭਰਾ ਸੀ, ਸਾਰੀ ਉਮਰ ਉਸ ਨਾਲ ਗੁੱਸਾ ਕਿਵੇਂ ਰੱਖ ਸਕਦੀ ਸੀ? ਭਰਾ ਦੀ ਗ਼ਲਤੀ ਨੂੰ ਭੈਣ ਛੇਤੀ ਮੁਆਫ਼ ਕਰ ਦਿੰਦੀ ਹੈ, ਪਰ ਭੈਣ ਦੀ ਮਾਮੂਲੀ ਹਰਕਤ ਤੋਂ ਔਖਾ ਹੋਇਆ ਭਰਾ ਉਸ ਨੂੰ ਕਈ ਵਾਰ ਕਤਲ ਕਰ ਦੇਣ ਦੀ ਵੀ ਮਿੱਥ ਲੈਂਦਾ ਹੈ। ਸਮਾਜ ਨੂੰ ਗ਼ਲਤ ਬਣਤਰ ਕਾਰਨ ਮਰਦ ਦਾ ਮੂੜ੍ਹ ਦਾਬਾ ਔਰਤ ਦੇ ਜਜ਼ਬਾਤ ਦਾ ਜੁਗਾਂ ਤੋਂ ਕੁਤਰਾ ਕਰ ਰਿਹਾ ਹੈ, ਪਰ ਜ਼ਿੰਦਗੀ ਬਾਰੇ ਔਰਤ ਦਾ ਅਹਿਸਾਸ ਦਿਨੋਂ-ਦਿਨ ਨਿੱਖਰ ਰਿਹਾ ਹੈ ਅਤੇ ਤਰੱਕੀ ਕਰ ਰਿਹਾ ਹੈ। ਤਕਰੀਬਨ ਚੰਨੋ ਦੇ ਦਿਨ ਪੁੱਗ ਚੁੱਕੇ ਸਨ। ਅਣਹੋਣੀ ਉਦਾਸੀ ਖੁਸ਼ੀ ਰਹਿਣ ਦੇ ਬਾਵਜੂਦ ਵੀ ਉਸ ਨੂੰ ਅਨੁਭਵ ਹੁੰਦਾ ਰਹਿੰਦਾ ਸੀ। ਆਉਣ ਵਾਲੇ ਸਮੇਂ ਦਾ ਖ਼ਤਰਾ ਉਸ ਨੂੰ ਕਈ ਵਾਰ ਤੜਪਾ ਜਾਂਦਾ। ਉਹ ਸੋਚਦੀ, ਕਿੰਨੀਆਂ ਹਨ ਜਿਹੜੀਆਂ ਅਜਿਹੇ ਸਮੇਂ ਪੀੜ ਨਾਲ ਸਹਿ ਕੇ ਮਰ ਗਈਆਂ। ਬੇਹੋਸ਼ ਤਾਂ ਪਹਿਲੀ ਵਾਰ 100 ਵਿੱਚੋਂ ਇੱਕ ਭਾਵੇਂ ਨਾ ਹੁੰਦੀ ਹੋਵੇ। ਜਣੇਪੇ ਪਿੱਛੋਂ ਔਰਤ ਹਰ ਵਾਰ ਨਵਾਂ ਜਨਮ ਲੈਂਦੀ ਹੈ। ਦਿਨੋਂ-ਦਿਨ ਉਸ ਦੀ ਰੱਤ ਝੁਲਸਦੀ ਜਾ ਰਹੀ ਸੀ। ਇਉਂ ਪ੍ਰਤੀਤ ਹੁੰਦਾ ਸੀ ਜਿਵੇਂ ਉਸ ਦੇ ਸਰੀਰ ਦੀਆਂ ਹੱਡੀਆਂ ਮਾਸ ਤੋਂ ਵੱਖ ਹੋ ਰਹੀਆਂ ਹੋਣ। ਇੱਕ ਸ਼ਾਮ ਉਸ ਨੂੰ ਪੀੜਾਂ ਸ਼ੁਰੂ ਹੋ ਗਈਆਂ। ਅੰਦਰਲੇ ਮੰਜੇ ਉੱਤੇ ਉਹ ਤਕਲੀਫ਼ ਨਾਲ ਬੇਟਲੀ ਖਾ ਰਹੀ ਸੀ। ਭਜਨੋ ਨੇ ਸ਼ਾਮੋ ਦੀ ਮਾਂ ਨੂੰ ਸੱਦ ਲਿਆਂਦਾ ਤੇ ਨਿੱਕਾ ਸੁਨੇਹਾ ਦਾਈ ਨੂੰ ਵੀ ਦੇ ਦਿੱਤਾ।
ਦਰਦ ਨਾਲ ਘੜੀ-ਘੜੀ ਹਰ ਵਾਰ ਉਸ ਦਾ ਸਰੀਰ ਟੁੱਟ ਰਿਹਾ ਸੀ। ਚੰਨੋ ਚਾਹੁੰਦੀ ਸੀ ਉਸ ਦੀ ਚੀਕ ਨਾ ਨਿਕਲੇ, ਪਰ ਦੁੱਖ ਦੀ ਗੰਢ ਉਸ ਦੇ ਘੁੱਟੇ ਜਬਾੜੇ ਨੂੰ ਤੋੜ ਕੇ ਅਵੱਸ਼ ਬਾਹਰ ਨਿਕਲ ਜਾਂਦੀ। ਪੀੜ ਦੀਆਂ ਲਹਿਰਾਂ ਪੇਡੂ ਤੋਂ ਉੱਠ ਕੇ ਰੀੜ੍ਹ ਦੀ ਹੱਡੀ ਵੱਲ ਨੂੰ ਵਧਦੀਆਂ। ਚੰਨੋ ਨੂੰ ਇਉਂ ਪ੍ਰਤੀਤ ਹੁੰਦਾ ਜਿਵੇਂ ਧੁੰਨੀ ਤੋਂ ਹੇਠਾਂ ਕੋਈ ਛੁਰੀ ਨਾਲ ਚੀਰ-ਫਾੜ ਕਰ ਰਿਹਾ ਹੈ। ਉਹ ਪਲੋ-ਪਲ ਨਿਢਾਲ ਹੁੰਦੀ ਜਾ ਰਹੀ ਸੀ। ਆਉਂਦਿਆਂ ਹੀ ਤੇਲ ਨਾਲ ਉਸ ਦਾ ਪੇਟ ਮਲਣਾ ਸ਼ੁਰੂ ਕਰ ਦਿੱਤਾ। ਬੱਖੀਆਂ ਨੂੰ ਪਲੋਸ-ਪਲੋਸ ਉਹ ਹੇਠਾਂ ਨੂੰ ਲਿਜਾ ਰਹੀ ਸੀ, ਪਰ ਚੰਨੋ ਦੀ ਪੀੜ ਘਟਣ ਦੀ ਥਾਂ ਹੋਰ ਤੇਜ਼ ਹੁੰਦੀ ਜਾ ਰਹੀ ਸੀ। ਉਸ ਦੀ ਬਰਦਾਸ਼ਤ ਤੋਂ ਟੱਪ ਗਈ। ਉਹ ਖਿੱਚਵੇਂ ਸਾਹਾਂ ਨਾਲ ਆਪਣਾ ਆਪ ਤੋੜ ਰਹੀ ਸੀ। ਅਥਾਹ ਦਰਦ ਵਿੱਚ ਮਧੋਲੀ ਜਾ ਰਹੀ ਨੇ ਸੋਚਿਆ, ਮੈਂ ਕਿਸੇ ਤਰ੍ਹਾਂ ਵੀ ਬਚ ਨਹੀਂ ਸਕਾਂਗੀ। ਤਕਲੀਫ਼ ਵਿੱਚ ਉਸ ਦੀਆਂ ਅੱਖਾਂ ਪਾਟਣ ਨੂੰ ਆਈਆਂ ਹੋਈਆਂ ਸਨ। ਭਜਨੋ ਨੇ ਚੰਨੋ ਦੀ ਪੀੜ ਵਿੱਚ ਡੁੱਬ ਕੇ ਦਾਈ ਨੂੰ ਆਖਿਆ, "ਖਸਮਾਂ ਨੂੰ ਖਾਵੇ ਜਵਾਕ, ਤੂੰ ਕੁੜੀ ਨੂੰ ਬਚਾਉਣ ਦਾ ਫਿਕਰ ਕਰ।" ਦਾਈ ਆਪਣੀ ਸਾਰੀ ਵਾਹ ਲਾ ਰਹੀ ਸੀ, ਪਰ ਚੰਨੋ ਦਾ ਬੁਰਾ ਹਾਲ ਸੀ। "ਹਾਏ ਨੀ ਮਾਂ ਮਰ ਗਈ, ਮੈਨੂੰ ਰੱਖਣ ਵਾਲੀਏ।" ਚੰਨੋ ਦਾ ਸਿਰ ਘੁੰਮ ਰਿਹਾ ਸੀ, ਅੱਖਾਂ ਉੱਭਲ ਕੇ ਬਾਹਰ ਆ ਰਹੀਆਂ ਸਨ। "ਚੰਨੋ ਨਹੀਂ ਬਚਦੀ ਅੰਮਾ ਜੀ, ਧੀਰਜ ਕਰ ਧੀਏ।" ਚੰਨੋ ਦੀ ਬੇਹੋਸ਼ੀ ਅਤੇ ਸਰੀਰ ਦੇ ਢਿੱਲੇ ਪੈ ਜਾਣ 'ਤੇ ਦਾਈ ਨੇ ਫੁਰਤੀ ਕੀਤੀ ਅਤੇ ਉਹ ਬੱਚਾ ਬਾਹਰ ਲਿਆਉਣ ਵਿੱਚ ਕਾਮਯਾਬ ਹੋ ਗਈ। "ਸ਼ੁਕਰ ਐ ਰੱਬਾ ਤੇਰੇ ਦਰਗਾਹ ਨੂੰ," ਦਾਈ ਨੇ ਸਾਹ ਸੁਖਾਲਾ ਲੈਂਦਿਆਂ ਕਿਹਾ। ਚੰਨੋ ਇੱਕਦਮ ਬੱਗੀ ਪੀਲੀ ਹੋ ਗਈ, ਜਿਵੇਂ ਉਸ ਦੇ ਸਾਰੇ ਸਰੀਰ 'ਤੇ ਹਲਦੀ ਦੀ ਲੇਪ ਕਰ ਦਿੱਤੀ ਹੋਵੇ। ਲਹੂ ਉਸ ਦੇ ਅੰਦਰੋਂ ਪਰਨਾਲੇ ਵਾਂਗ ਵਹਿ ਤੁਰਿਆ ਅਤੇ ਉਸ ਨੂੰ ਹੋਸ਼ ਆ ਗਈ। ਉਸ ਦਾ ਅੰਦਰ ਇਉਂ ਤੜਫ ਰਿਹਾ ਸੀ ਜਿਵੇਂ ਉਸ ਦਾ ਹੀ ਹਿੱਸਾ ਅੰਦਰੋਂ ਕੱਟ ਲਿਆ ਗਿਆ ਹੋਵੇ। ਚੰਨੋ ਦੇ ਕਾਲਜੇ ਵਿੱਚ ਇੱਕ ਵਾਰ ਹੀ ਡੋਬ ਪੈ ਗਿਆ। ਸ਼ਾਮੋ ਦੀ ਮਾਂ ਨੇ ਗਰਮ ਦੁੱਧ ਦੇ ਦੋ ਚਮਚੇ ਉਸ ਦੇ ਮੂੰਹ ਵਿੱਚ ਪਾਏ ਅਤੇ ਦਾਈ ਤੋਂ ਪੁੱਛਿਆ, "ਮੁੰਡਾ ਏ?" "ਨਹੀਂ, ਕੁੜੀ।" "ਚੱਲ ਹੋਊ ਕੁੜੀ ਤਾਂ ਕੁੜੀ ਸਹੀ, ਚੰਨੋ ਦੀ ਜਾਨ ਬਚ ਗਈ," ਭਜਨੋ ਨੇ ਰੱਬ ਦਾ ਸ਼ੁਕਰ ਮਨਾਉਂਦਿਆਂ ਕਿਹਾ। "ਉਹੀ ਧੀ ਸੁਲੱਖਣੀ ਜਿਸ ਪਹਿਲਾਂ ਜਾਈ ਲਕਸ਼ਮੀ।" ਹੁਸ਼ਿਆਰ ਦਾਈ ਨੇ ਚੰਨੋ ਦਾ ਦਿਲ ਟੁੱਟਣ ਤੋਂ ਬਚਾਉਣ ਲਈ ਅਖਾਣ ਵਰਤੀ। ਕੁਝ ਉਸ ਨੂੰ ਆਪਣੇ ਲਾਗ ਦਾ ਲਾਲਚ ਉਭਾਰ ਦੇਣ ਲਈ ਪ੍ਰੇਰ ਰਿਹਾ ਸੀ। ਭਜਨੋ ਨੇ ਚੰਨੋ ਦੀ ਗੋਦ ਵਿੱਚੋਂ ਕੁੜੀ ਨੂੰ ਲੈਂਦਿਆਂ ਉਹਦਾ ਨਾਂ ਰੱਖ ਦਿੱਤਾ, ਪੁੰਨੋ। ਤੇ ਚੰਨੋ ਨੇ ਵੀ ਉਹ ਨਾਂ ਸਵੀਕਾਰ ਕਰ ਲਿਆ। ਪੁੰਨੋ ਦੇ ਜਨਮ ਪਿੱਛੋਂ ਚੰਨੋ ਨੇ ਆਪਣੇ ਆਪ ਵਿੱਚ ਇੱਕ ਨਵੀਂ ਤਬਦੀਲੀ ਮਹਿਸੂਸ ਕੀਤੀ। ਉਹ ਮਾਂ ਬਣ ਗਈ, ਪਰ ਮਾਂ ਬਣਨ ਨਾਲੋਂ ਬਹੁਤਾ ਇਉਂ ਮਾਲੂਮ ਹੁੰਦਾ ਸੀ ਜਿਵੇਂ ਉਹ ਦੁਨੀਆ ਵਿੱਚ ਮੁੜ ਕੇ ਆਈ ਸੀ ਜਾਂ ਸਮਾਜਿਕ ਜ਼ਬਰ ਹੇਠ ਉਸ ਦੇ ਦਰੜੇ ਜਜ਼ਬਾਤਾਂ ਨੇ ਨਵਾਂ ਜਨਮ ਧਾਰ ਲਿਆ ਸੀ। ਜ਼ਿੰਦਗੀ ਆਪਣੀ ਪੂਰਨਤਾ ਵਿੱਚ ਚਾਅ ਅਤੇ ਖੁਸ਼ੀ ਨਾਲ ਵਧਦੀ ਹੈ। ਚੰਨੋ ਨੇ ਆਪਣੀ ਜ਼ਿੰਦਗੀ ਦੇ ਬੂਟੇ ਦੀ ਨਵੀਂ ਕਲਮ ਨੂੰ ਪਿਆਰ ਨਾਲ ਪਾਲਣਾ ਸ਼ੁਰੂ ਕਰ ਦਿੱਤਾ। ਜਣੇਪੇ ਪਿੱਛੋਂ ਹਰ ਔਰਤ ਬਹੁਤ ਕਮਜ਼ੋਰ ਹੋ ਜਾਂਦੀ ਹੈ।
ਦਾ ਚਿਹਰਾ ਪ੍ਰਭਾਤ ਵਿੱਚ ਗਵਾਚਿਆ ਟੁਕੜਾ ਜਾਪਦਾ ਹੈ। ਪੁੰਨੋ 4 ਮਹੀਨਿਆਂ ਦੀ ਹੋ ਗਈ। ਕਰਮੇ ਨੇ ਚੰਨੋ ਨੂੰ ਮਿਲਣ ਲਈ ਕਈ ਵਾਰ ਮਨ ਬਣਾਇਆ, ਪਰ ਕੰਮ ਹੋਣ ਕਾਰਨ ਉਸ ਤੋਂ ਅੱਗੇ ਦੀ ਅੱਗੇ ਪੈਂਦੀ ਗਈ ਅਤੇ ਆ ਨਾ ਹੋਇਆ। ਇੱਕ ਦਿਨ 4 ਮਹੀਨੇ ਪਿੱਛੋਂ ਕਿਸੇ ਦਾ ਬੋਤਾ ਮੰਗਿਆ ਤੇ ਉਹ ਕਪੂਰੀਂ ਆ ਗਿਆ। ਕੁਦਰਤੀ ਘਰ ਵਿੱਚ ਇਕੱਲੀ ਚੰਨੋ ਸੀ। ਉਸ ਨੂੰ ਆਉਂਦੇ ਆਉਣ ਦੀ ਖੁਸ਼ੀ ਨਾਲ ਪ੍ਰਾਹੁਣਾ ਗੁੱਸਾ ਯਾਦ ਆ ਗਿਆ ਅਤੇ ਮੈਂ ਮਰਨ ਕਿਨਾਰਿਓਂ ਹੋ ਕੇ ਬਚੀ। ਜੱਟ ਮੇਰੀ ਖ਼ਬਰ ਲੈਣ ਵੀ ਨਹੀਂ ਆਇਆ। ਕਰਮੇ ਨੇ ਬੋਤਾ ਖੁਰਲੀ ਉੱਤੇ ਬੰਨ੍ਹ ਦਿੱਤਾ ਅਤੇ ਗੱਦੀਆਂ ਲਾਹ ਕੇ ਇੱਕ ਪਾਸੇ ਰੱਖ ਦਿੱਤੀਆਂ। ਮੰਜੇ 'ਤੇ ਬਹਿੰਦਿਆਂ ਉਸ ਮੁਸਕਰਾ ਕੇ ਕਿਹਾ, "ਕਿਉਂ ਸਰਦਾਰਨੀਏ, ਕੀ ਹਾਲ ਐ? ਹਾਲ ਪੁੱਛਣ ਵੇਲੇ ਤਾਂ ਆਇਆ ਨਹੀਂ।" ਚੰਨੋ ਦੇ ਉੱਤਰ ਵਿੱਚ ਜ਼ਹਿਰੀਲਾ ਤਾਅਨਾ ਸੀ। "ਮੈਨੂੰ ਕੰਮਾਂ ਨੇ ਨਹੀਂ ਛੱਡਿਆ, ਤੈਨੂੰ ਕੰਮ ਪਿਆਰੇ ਐ, ਮੈਂ ਤਾਂ ਨਹੀਂ ਲੋੜੀਂਦੀ, ਮਰਦ ਹੁੰਦੇ ਹੀ ਇਸ ਮਿੱਟੀ ਦੇ ਐ।" ਨਹੀਂ ਚੰਨੋ, ਉਹ ਕਹਿਣਾ ਚਾਹੁੰਦਾ ਸੀ ਕਿ ਮੈਨੂੰ ਗਲਤ ਨਾ ਸਮਝ। ਜੇ ਮਰ ਜਾਂਦੀ ਨਿਸ਼ਾਨੀਆਂ ਵੇਖ-ਵੇਖ ਰੋਇਆ ਕਰਦਾ। ਤੈਨੂੰ ਕੀ ਪਤਾ ਏ ਮੈਂ ਕਿੰਨਾ ਦੁੱਖ ਭਰਿਆ ਏ। ਚੰਨੋ ਦੇ ਨਹੁਰੇ ਅਤੇ ਉਲਾਂਭੇ ਕਰਮੇ ਨੂੰ ਸੂਲਾਂ ਵਾਂਗ ਬਿੰਨ੍ਹ ਰਹੇ ਸਨ। ਖ਼ਮੋਸ਼ ਮਹਿਸੂਸ ਕਰ ਰਿਹਾ ਸੀ। ਮੈਨੂੰ ਆਪਣੇ ਇਕਰਾਰ ਅਨੁਸਾਰ ਜ਼ਰੂਰ ਆਉਣਾ ਚਾਹੀਦਾ ਸੀ। ਕਾਲਾ ਘੱਗਰਾ ਸੰਦੂਖ ਵਿੱਚ ਮੇਰਾ, ਵੇਖ-ਵੇਖ ਰੋਏਂਗਾ ਜੱਟਾ। ਸ਼ੁਕਰੀਆ ਦੋਸਤੋ, ਬਾਕੀ ਅਗਲੇ ਭਾਗ ਵਿੱਚ।